ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday with Shamsher ਤੇ। ਤੇ ਅੱਜ ਆਪਾਂ ਜੋਧਪੁਰ ਦੇ ਵਿੱਚ ਸਨਵਾਰੀ ਹਵੇਲੀ ਦੇ ਵਿੱਚ ਬੈਠੇ ਹਾਂ ਤੇ ਇੱਥੋਂ ਹੁਣ ਆਪਾਂ ਜਾਵਾਂਗੇ, ਇੱਥੇ ਨੇੜੇ ਨੇੜੇ ਕੁਝ ਲੋਕੇਸ਼ਨਾਂ ਨੇ, ਤੂਰ ਜੀ ਕਾ ਝਾਲਰਾ ਤੇ ਕਲੌਕ ਟਾਵਰ, ਤੇ ਉਸ ਤੋਂ ਬਾਅਦ ਅੱਜ ਆਪਣੀ ਵਾਪਸੀ ਵੀ ਆ ਪਿੰਡ ਨੂੰ, ਤੇ ਉਸ ਤੋਂ ਬਾਅਦ ਆਪਣੀ ਟ੍ਰੇਨ ਆ 3:15 ਦੀ, ਤੇ ਇਹ ਚੀਜ਼ਾਂ ਦੇਖ ਕੇ ਆਪਾਂ ਜਾਵਾਂਗੇ। ਨਾਸ਼ਤਾ ਵਗੈਰਾ ਇੱਥੇ ਕਰ ਲਿਆ। ਤੇ ਦੇਖੋ ਤੁਸੀਂ, ਇਹ ਇਹਨਾਂ ਦੀ ਹਵੇਲੀ ਆ ਪੁਰਾਣੇ ਟਾਈਪ ਦੀ, ਬਹੁਤ ਸੋਹਣੀ ਬਣਾਈ ਹੋਈ ਆ। ਕਾਫੀ ਐਂਟੀਕ ਚੀਜ਼ਾਂ ਇੱਥੇ ਰੱਖੀਆਂ ਨੇ, ਜਿਵੇਂ ਉਹ ਟਾਈਮ ਪੀਸ ਹੋ ਗਿਆ। ਤੇ ਇਹ ਦੇਖੋ, ਇਹ ਪੁਰਾਣੇ ਸਮਿਆਂ ਦੀ ਕਾਰਾਗਰੀ ਆ ਜਿਹੜੀ ਤੁਸੀਂ ਇੱਧਰ ਗੇਟ ਤੇ ਦੇਖੋ ਉੱਪਰ। ਤੇ ਇਹ ਕਾਫੀ ਇੱਥੇ ਪੁਰਾਣੀਆਂ ਚੀਜ਼ਾਂ, ਝੂਮਰ ਬਹੁਤ ਸੋਹਣਾ ਲਾਇਆ ਹੋਇਆ ਤੇ ਕਾਫੀ ਚੀਜ਼ਾਂ ਨੇ ਇੱਥੇ ਤੇ ਬਹੁਤ ਸੋਹਣਾ ਬਣਾਇਆ ਹੋਇਆ। ਤੇ ਇੱਧਰ ਬੈਠਣ ਨੂੰ, ਫੋਟੋ ਵਗੈਰਾ ਕਰਨ ਨੂੰ ਇੱਥੇ ਇਸ ਤਰ੍ਹਾਂ ਦੀਆਂ ਚੇਅਰਾਂ ਵੀ ਦਿੱਤੀਆਂ ਹੋਈਆਂ ਨੇ। ਤੇ ਆ ਜਾਓ ਹੁਣ ਆਪਾਂ ਚੱਲਦੇ ਹਾਂ, ਐਕਟਿਵਾ ਲੈ ਕੇ ਆਪਾਂ ਪਹੁੰਚਦੇ ਹਾਂ। ਤੇ ਇਹ ਇਹਨਾਂ ਦੀ ਹਵੇਲੀ ਦੇ ਨਾਲ ਹੀ ਆ ਪਿੱਛੇ ਇਹਨਾਂ ਦਾ ਮੰਨ ਲਓ ਬਾਹਰਲਾ ਘਰ ਆ ਇਹ। ਇੱਥੇ ਐਕਟਿਵਾ ਪਾਰਕ ਕਰਨ ਵਾਸਤੇ ਇਹਨਾਂ ਦੀ ਵਧੀਆ ਸੋਹਣੀ ਜਗ੍ਹਾ ਬਣਾਈ ਹੋਈ ਆ। ਕੱਲ੍ਹ ਆਪਾਂ ਐਕਟਿਵਾ ਲਈ ਸੀ, ਅੱਜ ਇਹਨੂੰ ਆਪਾਂ ਜਦੋਂ ਜਾਵਾਂਗੇ ਪਿੰਡ ਨੂੰ ਉਦੋਂ ਰੇਲਵੇ ਸਟੇਸ਼ਨ ਤੇ ਇਹਨੂੰ ਜਮ੍ਹਾਂ ਕਰਾ ਦਿਆਂਗੇ। ਦੇਖੋ ਇੱਥੇ ਬਹੁਤ ਵਧੀਆ ਐਕਟਿਵਾ ਤੇ ਘੁੰਮਣ ਦੀ ਜਿਹੜੀ ਸਹੂਲਤ ਆ ਉਹ ਪੂਰੀ ਵਧੀਆ। 300 ਰੁਪਏ ਦਾ ਇੱਕ ਦਿਨ ਦਾ ਰੈਂਟ ਆ, 600 ਰੁਪਏ ਆਪਾਂ ਉਹਨੂੰ ਦਿੱਤਾ ਸੀ, 400 ਰੁਪਏ ਉਹਨੇ ਐਡਵਾਂਸ ਲੈ ਲਿਆ ਸੀ, ਆਧਾਰ ਕਾਰਡ ਤੇ ਡਰਾਈਵਿੰਗ ਲਾਇਸੈਂਸ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਕਾਰ ਵੀ ਦੇ ਦਿੰਦੇ ਨੇ ਉਹ, 1500 ਤੋਂ ਲੈ ਕੇ 2500 ਰੁਪਏ ਰੈਂਟ ਤੱਕ ਕਿਰਾਇਆ ਇੱਕ ਦਿਨ ਦਾ ਹੁੰਦਾ। ਤੇ ਜੇ ਤੁਸੀਂ ਯਾਰਾਂ ਦੋਸਤਾਂ ਨਾਲ ਆਉਣਾ, ਫੈਮਿਲੀ ਨਾਲ ਆਉਣਾ ਤਾਂ ਟ੍ਰੇਨ ਤੇ ਆਓ। ਕਾਰ ਦੇ ਸਫ਼ਰ 'ਚ ਬੰਦਾ ਇੰਨੀ ਦੂਰ ਤੋਂ ਥੱਕ ਜਾਂਦਾ। ਇੱਥੇ ਆ ਕੇ ਤੁਸੀਂ ਐਕਟਿਵਾ ਲੈ ਲਓ, ਚਾਹੇ ਤੁਸੀਂ ਲੈ ਲਓ ਕਾਰ ਰੈਂਟ ਤੇ, ਉਹ ਸਭ ਤੋਂ ਬੈਸਟ ਆ। ਤੇ ਇੱਧਰ ਦੇਖੋ ਇਹਨਾਂ ਦਾ ਪੁਰਾਣਾ ਦਰਵਾਜ਼ਾ ਬਹੁਤ ਸੋਹਣਾ ਬਣਿਆ ਹੋਇਆ। ਇਹ ਪੁਰਾਣੀ ਹਵੇਲੀ ਆ। ਇਹ ਜਿਹੜੀਆਂ ਹਵੇਲੀਆਂ ਸੀ ਨਾ, ਇਹ ਵੀਰ ਜੀ ਸਾਨੂੰ ਦੱਸਦੇ ਨੇ ਜਿਨ੍ਹਾਂ ਦੀ ਹਵੇਲੀ ਆ, ਇਹ ਕਹਿੰਦੇ ਵੀ ਸਾਡੇ ਜਿਹੜੇ ਪੁਰਖੇ ਸੀ ਉਹ ਮੁਨੀਮ ਸੀ, ਤਾਂ ਮਹਾਰਾਜੇ ਦੇ ਕਿਲੇ ਦੇ ਵਿੱਚ ਉਹ ਮੁਨੀਮੀ ਦਾ ਕੰਮ ਕਰਦੇ ਸੀ, ਲਿਖਤ ਪੜਤ ਦਾ ਸਾਰਾ ਕੰਮ, ਅਕਾਊਂਟੈਂਟ ਸੀਗੇ। ਤੇ ਇਹ ਉਹਨਾਂ ਨੂੰ ਗਿਫਟ ਕਰਤੀਆਂ ਸੀ। ਕੁਝ ਸਮੇਂ ਬਾਅਦ ਜਦੋਂ ਰਾਜੇ ਨੇ ਫੈਸਲਾ ਕੀਤਾ ਵੀ ਜਿਹੜੇ ਮੇਰੇ ਲੋਕ ਨੇ ਉਹ ਕਿਲੇ ਦੇ ਆਲੇ ਦੁਆਲੇ ਬਾਹਰ ਰਹਿਣ, ਪਹਿਲਾਂ ਹੀ ਅੰਦਰ ਰਹਿੰਦੇ ਸੀ, ਤਾਂ ਕਰਕੇ ਹਵੇਲੀਆਂ ਆਲੇ ਦੁਆਲੇ ਬਣਾ ਕੇ ਜਿੰਨੇ ਵੀ ਉਹਨਾਂ ਦੇ ਅਕਾਊਂਟੈਂਟ ਜਾਂ ਹੋਰ ਖਾਸ ਬੰਦੇ ਸੀ ਅਹੁਦਿਆਂ ਤੇ, ਉਹਨਾਂ ਨੂੰ ਇਹ ਗਿਫਟ ਕਰਤੀਆਂ ਸੀ। ਇਹ ਕਹਿੰਦੇ ਵੀ ਮੇਰੀ ਇੱਥੇ 8ਵੀਂ ਪੀੜ੍ਹੀ ਚੱਲ ਰਹੀ ਆ, ਮਤਲਬ ਇਹ ਅਸੀਂ ਇਹਨਾਂ ਨੇ ਸੰਭਾਲ ਕੇ ਰੱਖੀ ਹੋਈ ਆ। ਬਹੁਤ ਪਿਆਰੀ ਹਵੇਲੀ ਆ ਤੇ ਬਹੁਤ ਪਿਆਰੇ ਇਹ ਵਧੀਆ ਬੰਦੇ ਨੇ ਤੇ ਵਧੀਆ ਇੱਥੇ ਰਹਿ ਕੇ ਆਨੰਦ ਆਇਆ। ਆਜੋ ਹੁਣ ਆਪਾਂ ਚੱਲਦੇ ਆਂ ਤੂਰ ਜੀ ਕਾ ਝਾਲਰਾ ਤੇ ਕਲੌਕ ਟਾਵਰ, ਆਜੋ। ਤੇ ਜਦੋਂ ਆਪਾਂ ਤੂਰ ਜੀ ਕੇ ਝਾਲਰੇ ਤੇ ਜਾਵਾਂਗੇ ਤਾਂ ਇਹ ਕਲੌਕ ਟਾਵਰ ਦੇ ਵਿੱਚ ਦੀ ਲੰਘ ਕੇ ਜਾਣਾ ਪਊ। ਤੇ ਇੱਥੋਂ ਇੱਧਰ ਸਾਹਮਣੇ ਮਹਿਰਾਨਗੜ੍ਹ ਫੋਰਟ ਆ ਗਿਆ। ਤੇ ਆਹ ਦੇਖ ਲਓ ਇਹਦੀ ਆਪਾਂ ਦਿਨ 'ਚ ਵੀ ਇੱਥੇ ਆਪਾਂ ਤੇ ਰਾਤ ਨੂੰ ਪਹੁੰਚੇ ਸੀ, ਕਲੌਕ ਟਾਵਰ 'ਚ ਆਏ ਸੀ ਜਿੱਦੇ ਆਪਾਂ ਜੋਧਪੁਰ ਆਏ ਹਾਂ। ਤੇ ਅੱਜ ਇਹਦੇ ਵਿੱਚ ਦੀ ਆਪਾਂ ਲੰਘ ਰਹੇ ਹਾਂ ਅੱਗੇ ਜਾਣ ਨੂੰ। ਤੇ ਇੱਧਰ ਮਾਰਕੀਟਾਂ ਨੇ, ਦੇਖੋ ਰਾਤ ਦਾ ਨਜ਼ਾਰਾ ਹੋਰ ਸੀ, ਹੁਣ ਦਿਨ ਦਾ ਨਜ਼ਾਰਾ। ਹਜੇ ਮਾਰਨਿੰਗ ਦਾ ਟਾਈਮ 10:13 ਹੋਏ ਨੇ। ਇੱਧਰ ਟੂਰਿਸਟ ਇੱਥੇ ਬਹੁਤ ਆਉਂਦੇ ਨੇ, ਬਹੁਤ। ਇਹ ਇੱਕ ਇਤਿਹਾਸਕ ਸਿਟੀ ਆ।
ਤੇ ਕਾਫੀ ਟੂਰਿਸਟ ਇੱਥੇ ਆਉਂਦੇ ਨੇ ਘੁੰਮਣ, ਬਾਹਰੋਂ ਵੀ ਆਉਂਦੇ ਨੇ। ਐ ਨਜ਼ਾਰਾ ਵੀ ਆਪਾਂ ਨੂੰ ਐਂ ਫੀਲ ਹੁੰਦਾ ਜਿਵੇਂ ਆਪਾਂ ਲੋਕਲ ਵਾਲੇ ਆਪਣੇ ਬਾਜ਼ਾਰ 'ਚ ਫਿਰਦੇ ਹੋਈਏ। ਐਕਟਿਵਾ ਦੀ ਬਹੁਤ ਵਧੀਆ ਸਹੂਲਤ ਆ ਤੇ ਐਕਟਿਵਾ ਤੇ ਘੁੰਮਣ ਦਾ ਇੱਥੇ ਬਹੁਤ ਹੀ ਅਲੱਗ ਹੀ ਨਜ਼ਾਰਾ, ਵੱਖਰਾ ਹੀ ਆ। ਤੇ ਮੇਰੇ ਖਿਆਲ ਇੱਧਰ ਤੂਰ ਜੀ ਕਾ ਝਾਲਰਾ ਆਹ ਲਿਖਿਆ ਵੀ ਹੋਇਆ, ਤੇ ਇੱਧਰ ਆਪਾਂ ਚੱਲ ਕੇ ਦੇਖਦੇ ਹਾਂ। ਸਾਹਮਣੇ ਫੇਰ ਬੋਰਡ ਆ ਗਿਆ ਤੂਰ ਜੀ ਕਾ ਝਾਲਰਾ, ਆਪਾਂ ਇੱਧਰ ਨੂੰ ਚੱਲਾਂਗੇ ਤੇ ਨੇੜੇ ਹੀ ਆ ਵੈਸੇ। ਇਹ ਇੱਥੇ ਸਾਰੀਆਂ ਪੁਰਾਣੀਆਂ ਹਵੇਲੀਆਂ ਦੇ ਵਿੱਚ ਹੋਟਲ ਨੇ, ਇੱਥੇ ਤੁਸੀਂ ਨੇੜੇ ਤੇੜੇ ਆ ਕੇ ਰੁਕ ਸਕਦੇ ਹੋ। ਤੇ ਸਾਹਮਣੇ ਆ ਗਿਆ ਤੂਰ ਜੀ ਕਾ ਝਾਲਰਾ। ਦੇਖੋ ਕਾਫੀ ਇੱਥੇ ਟੂਰਿਸਟ ਆਏ ਹੋਏ ਨੇ। ਆਪਾਂ ਵੀ ਪਾਰਕ ਕਰਕੇ ਆਪਦੀ ਐਕਟਿਵਾ ਦੇਖਦੇ ਹਾਂ ਤੂਰ ਜੀ ਕਾ ਝਾਲਰਾ। ਹੁਣ ਆਪਾਂ ਉਤਰਦੇ ਹਾਂ। ਇੱਥੇ ਹੈਲਮਟ ਦੀ ਲੋੜ ਨਹੀਂ ਪਈ ਕਿਉਂਕਿ ਨੇੜੇ ਹੀ ਸੀ। ਆ ਜਾਓ ਹੁਣ ਆਪਾਂ ਇੱਧਰ ਚੱਲਦੇ ਹਾਂ ਤੂਰ ਜੀ ਕੇ ਝਾਲਰੇ ਤੇ। ਇੱਧਰ ਸਾਈਡ ਦੀ ਆ ਜਾ। ਇਹ ਆ ਗਿਆ ਤੂਰ ਜੀ ਕਾ ਝਾਲਰਾ। ਤੇ ਇੱਥੇ ਪੁਰਾਣੇ ਸਮਿਆਂ ਦੇ ਵਿੱਚ ਪਾਣੀ ਸਟੋਰ ਕਰਕੇ ਰੱਖਿਆ ਜਾਂਦਾ ਸੀ ਤੇ ਪਾਣੀ ਸਟੋਰ ਕਰਨ ਵਾਸਤੇ ਇਹ ਤੂਰ ਜੀ ਕਾ ਝਾਲਰਾ ਬਣਾਇਆ ਸੀ। ਤੇ ਉਹ ਥੱਲੇ ਤੱਕ ਵੀ ਤੁਸੀਂ ਜਾ ਸਕਦੇ ਹੋ, ਵਿੱਚ ਪਾਣੀ ਦੇ ਛੋਟੀਆਂ ਛੋਟੀਆਂ ਮੱਛੀਆਂ ਨੇ। ਤੇ ਕਾਫੀ ਇਹ ਲੰਬਾ ਚੌੜਾ ਤੇ ਕਾਫੀ ਡੂੰਘਾਈ ਇਹਦੀ ਬਹੁਤ ਜ਼ਿਆਦਾ ਆ। ਆ ਜਾਓ ਆਪਾਂ ਦੇਖਦੇ ਹਾਂ, ਬਿਲਕੁਲ ਆਪਾਂ ਇਹਦੇ ਨੀਚੇ ਆ ਗਏ ਪਾਣੀ ਦੇ ਕੋਲੇ, ਵੀ ਕਿੰਨੀ ਕੁ ਇਹਦੀ ਡੂੰਘਾਈ ਆ, ਪਾਣੀ 'ਚ ਕਿੰਨੀਆਂ ਕੁ ਪੌੜੀਆਂ ਨੇ। ਆਹ ਦੇਖੋ ਕੱਛੂ ਵੀ ਇੱਥੇ ਫਿਰਦੇ ਨੇ, ਕੱਛੂ ਦੇਖ ਕੇ ਨੀਚੇ ਚਲਿਆ ਗਿਆ। ਤੇ ਕਾਫੀ ਇੱਥੇ ਛੋਟੀਆਂ ਛੋਟੀਆਂ ਮੱਛੀਆਂ ਨੇ। ਤੇ ਇੱਥੇ ਦੇਖੋ ਪਾਣੀ ਦੇ ਆਪਾਂ ਬਿਲਕੁਲ ਨਾਲ ਤੱਕ ਆ ਗਏ। ਹੋਰ ਵੀ ਕਾਫੀ ਪੌੜੀਆਂ ਨੀਚੇ ਜਾਂਦੀਆਂ ਨੇ। ਜੇ ਆਪਾਂ ਇਹਦਾ ਇੱਕ ਅੰਦਾਜ਼ਾ ਲਾਈਏ ਤਾਂ ਉਹ ਦੇਖ ਲਓ ਗੇਟ ਬਣਿਆ ਹੋਇਆ, ਗੇਟ ਪੂਰੀ ਡੁੱਬਿਆ ਹੋਇਆ, ਥੋੜ੍ਹਾ ਥੋੜ੍ਹਾ ਉੱਪਰ ਨਜ਼ਰ ਆ ਰਿਹਾ। ਤੇ ਇੱਥੋਂ ਜੇ ਆਪਾਂ ਉੱਪਰ ਨੂੰ ਹਾਈਟ ਦੇਖੀਏ ਤਾਂ ਇੱਥੋਂ ਲਗਭਗ 40-50 ਫੁੱਟ ਹਾਈਟ ਇੱਥੋਂ ਆ, ਤੇ ਇਹ ਲਗਭਗ 30-40 ਫੁੱਟ ਹੋਰ ਨੀਚੇ ਹੋ, 80-90 ਫੁੱਟ ਦੀ ਇਹਦੀ ਡੂੰਘਾਈ ਹੈਗੀ। ਇੱਕ ਖੂਹ ਜਿੰਨਾ ਬਣਾਇਆ ਹੋਇਆ ਤੇ ਪਾਣੀ ਧਰਤੀ ਦੇ ਵਿੱਚੋਂ ਆਪਦੇ ਆਪ ਇਹਦੇ ਵਿੱਚ ਆਉਂਦਾ ਸੀ। ਉਸ ਤਰ੍ਹਾਂ ਦੀਆਂ ਮਰਗਾਈਆਂ ਵੀ ਨੇ ਇਹਦੇ ਵਿੱਚ ਦੇਖੋ। ਤੇ ਆਹ ਮੱਛੀਆਂ ਕਾਫੀ ਨੇ, ਸਾਫ਼ ਰੱਖਦੀਆਂ ਨੇ ਇਹਨੂੰ, ਤੇ ਲੋਕ ਇੱਥੇ ਮੱਛੀਆਂ ਨੂੰ ਆ ਕੇ ਇਸ ਤਰ੍ਹਾਂ ਖਾਣਾ ਵੀ ਦੇ ਜਾਂਦੇ ਨੇ। ਤੇ ਇੱਥੇ ਟੂਰਿਸਟਾਂ ਦੀ ਇਹ ਖਿੱਚ ਦਾ ਕੇਂਦਰ ਆ। ਤੇ ਆ ਜਾਓ ਹੁਣ ਆਪਾਂ ਇਦੋਂ ਅੱਗੇ ਚੱਲਦੇ ਹਾਂ ਐਕਟਿਵਾ ਚੱਕ ਕੇ ਕਿਲ੍ਹੇ ਵੱਲ। ਹੁਣ ਆਪਾਂ ਚੱਲਦੇ ਹਾਂ ਇੱਥੋਂ ਮਹਿਰਾਨਗੜ੍ਹ ਕਿਲ੍ਹੇ ਤੇ, ਤੇ ਹੈਲਮਟ ਲੈਣਾ ਪਊਗਾ ਕਿਉਂਕਿ ਇੱਥੋਂ ਹੈਗਾ ਉਹ 1.5-2 ਕਿਲੋਮੀਟਰ ਆ ਬਾਈਕ ਤੇ। ਜੇ ਕਾਰ ਤੇ ਜਾਣਾ ਤਾਂ ਸਾਰਾ ਉੱਪਰ ਦੀ ਘੁੰਮ ਕੇ ਜਾਣਾ ਪੈਣਾ, ਐਕਟਿਵਾ ਤੇ ਆਪਾਂ ਨੇੜੇ ਚਲੇ ਜਾਵਾਂਗੇ। ਤੇ ਆ ਜਾਓ ਹੁਣ ਆਪਾਂ ਚੱਲਦੇ ਹਾਂ। ਆਪਾਂ ਕਿਲ੍ਹੇ 'ਚ ਆ ਗਏ ਹੁਣ, ਤੇ ਕਿਲ੍ਹੇ 'ਚ ਆਪਾਂ ਟਿਕਟ ਲੈ ਕੇ ਚੱਲਦੇ ਹਾਂ। ਇਹਦੇ ਉੱਪਰ ਕਾਫੀ ਉੱਚਾ ਕਿਲ੍ਹਾ, ਲਿਫਟ ਤੇ ਜਾਵਾਂਗੇ ਆਪਾਂ, ਦੇਖਦੇ ਹਾਂ ਇਹਦੇ ਵਿੱਚ ਕੀ ਕੀ ਚੀਜ਼ਾਂ ਨੇ, ਥੋੜ੍ਹੀਆਂ ਥੋੜ੍ਹੀਆਂ ਦਿਖਾਉਣਾ। ਕਾਫੀ ਸਕੂਲ ਦੇ ਬੱਚੇ ਵੀ ਆਏ ਹੋਏ ਨੇ ਇੱਥੇ। ਤੇ ਇਹਦਾ ਐਂਟਰੀ ਗੇਟ ਆ ਗਿਆ ਪਹਿਲਾਂ। ਤੇ ਆ ਜਾਓ ਆਪਾਂ ਇੱਥੋਂ ਕਰਦੇ ਹਾਂ ਐਂਟਰ। ਦੇਖੋ ਕਿੰਨੇ ਟੂਰਿਸਟ ਨੇ, ਕਿੰਨੇ ਸਕੂਲਾਂ ਦੇ ਬੱਚੇ ਨੇ, ਬਹੁਤ ਇੱਥੇ ਲੋਕ ਇਹ ਕਿਲ੍ਹੇ ਨੂੰ ਦੇਖਣ ਆਉਂਦੇ ਨੇ, ਕਿਉਂਕਿ ਮਹਿਰਾਨਗੜ੍ਹ ਦਾ ਜਿਹੜਾ ਕਿਲ੍ਹਾ ਇਹ ਸਭ ਤੋਂ ਵੱਡਾ।
ਕਾਫੀ ਹਾਈਟ ਤੇ ਵੀ ਆ ਤੇ ਵੱਡਾ ਕਿਲ੍ਹਾ ਵੀ ਆ। ਤੇ ਅੱਗੇ ਦਾ ਐਂਟਰੀ ਟਿਕਟ ਕਾਊਂਟਰ ਆ, ਲੈਣਾ ਟਿਕਟ। ਦੇਖੋ ਕਿੱਡੇ ਕਿੱਡੇ, ਕਿਉਂਕਿ ਇੱਥੋਂ ਦੀ ਹਾਥੀ ਲੰਘਦੇ ਹੁੰਦੇ ਸੀ ਨਾ ਪਹਿਲਾਂ, ਤਾਂ ਕਰਕੇ ਉੱਚੇ ਗੇਟ ਬਣਾਏ ਹੋਏ ਨੇ। ਤੇ ਇਹ ਟਿਕਟ ਕਾਊਂਟਰ ਵਾਸਤੇ ਦੇਖੋ ਕਿੱਡੀ ਵੱਡੀ ਲਾਈਨ ਲੱਗੀ ਹੋਈ ਆ। ਦੇਖੋ ਇੱਥੋਂ ਆਹ ਲਾਈਨ ਚ ਲਾ ਕੇ ਆਪਾਂ ਟਿਕਟ ਲਵਾਂਗੇ। ਆਪਾਂ ਕਿਲ੍ਹੇ ਦੇ ਦੂਜੇ ਗੇਟਵੇ ਦੀ ਐਂਟਰ ਹੋ ਗਏ ਤੇ ਆਪਾਂ ਇੱਥੋਂ ਦੇਖੋ ਤੁਸੀਂ ਉੱਥੇ ਉੱਪਰ ਜਾਣਾ, ਉੱਥੇ ਕਾਫੀ ਹਾਈਟ ਆ। ਤੇ ਆ ਜਾਓ ਹੁਣ ਆਪਾਂ ਐਂਟਰੀ ਕਰਕੇ ਉੱਥੇ ਜਾ ਕੇ ਕਰਦੇ ਹਾਂ ਹੋਰ ਗੱਲਬਾਤ, ਆ ਜਾਓ। ਆਪਾਂ ਹੁਣ ਉੱਪਰ ਆ ਗਏ ਤੇ ਇੱਧਰ ਦੇਖੋ ਤੁਸੀਂ ਬਲੂ ਸਿਟੀ ਆ ਤੇ ਇਹਨੂੰ ਸਾਰੇ ਘਰਾਂ ਦੇ ਕਲਰ ਬਲੂ ਬਲੂ ਇੱਥੋਂ ਨਜ਼ਰ ਆਉਂਦੇ ਨੇ, ਤਾਂ ਕਰਕੇ ਇਹਨੂੰ ਬਲੂ ਸਿਟੀ ਕਿਹਾ ਜਾਂਦਾ। ਤੇ ਆਪਾਂ ਉਹ ਦਰਵਾਜ਼ੇ ਚੋਂ ਨੀਚੇ ਤੋਂ ਇੱਥੇ ਉੱਪਰ ਆਏ ਆ ਤੇ ਇੱਥੇ ਆਉਣ ਨਾਲ ਦੇਖੋ ਗਰਮੀ ਗਰਮੀ ਹੋ ਗਈ। ਤੇ ਕਾਫੀ ਹਾਈਟ ਤੇ 410 ਫੁੱਟ ਇਹਦੀ ਕਿਲ੍ਹੇ ਦੀ ਹਾਈਟ ਆ। 69-70 ਫੁੱਟ ਦੀਆਂ ਆਲੇ ਦੁਆਲੇ ਦੀਵਾਰਾਂ ਚੌੜੀਆਂ ਨੇ, ਜਿਹੜੀਆਂ ਇਹਦੀ ਮਜ਼ਬੂਤੀ ਨੂੰ ਦਰਸਾਉਂਦੀਆਂ ਨੇ। ਕਾਫੀ ਮਜ਼ਬੂਤ ਕਿਲ੍ਹਾ ਬਣਾਇਆ ਹੋਇਆ, ਕਾਫੀ ਸੇਫ ਆ ਇਹ। ਤੇ ਆ ਜਾਓ ਹੁਣ ਆਪਾਂ ਅੱਗੇ ਚੱਲਦੇ ਹਾਂ। ਤੇ ਕਿਲ੍ਹਾ ਆਪਾਂ ਦੇਖਿਆ, ਕਿਲ੍ਹਾ ਦੇਖ ਕੇ ਹੁਣ ਆਪਾਂ ਆਪਣੇ ਹੋਟਲ ਚੱਲ ਕੇ ਕਰਦੇ ਹਾਂ ਸਮਾਨ ਪੈਕ। 3:15 ਦੀ ਆਪਣੀ ਟ੍ਰੇਨ ਆ, ਫਿਰ ਨਿਕਲਦੇ ਹਾਂ ਆਪਾਂ ਹੁਣ ਪਿੰਡ ਨੂੰ ਵਾਪਸੀ। ਤੇ ਕਿਲ੍ਹੇ ਤੋਂ ਹੁਣ ਆਪਾਂ ਨੀਚੇ ਜਾ ਰਹੇ ਹਾਂ ਸਿਟੀ 'ਚ, ਆਪਣੇ ਹੋਟਲ 'ਚ। ਤੇ ਦੇਖੋ ਰਸਤੇ ਵੀ ਇੱਥੇ ਬਹੁਤ ਸੋਹਣੇ ਨੇ ਕਿਲ੍ਹੇ ਨੂੰ ਆਉਣ ਦੇ, ਤੇ ਇੱਥੋਂ ਵੀ ਸਿਟੀ ਦਾ ਵਿਊ ਆਉਂਦਾ ਵਧੀਆ ਦੇਖੋ। ਤੇ ਐਕਟਿਵਾ ਤੇ ਇੱਥੇ ਤੁਸੀਂ ਆਰਾਮ ਨਾਲ ਲੋਕੇਸ਼ਨ ਲਾਓ ਗੂਗਲ ਮੈਪ ਤੋਂ ਤੇ ਬੜੇ ਆਰਾਮ ਨਾਲ ਪੂਰਾ ਸਿਟੀ ਨੂੰ ਘੁੰਮੋ ਐਕਟਿਵਾ ਤੇ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਪੁੱਛ ਵੀ ਲਓ ਵੈਸੇ ਤਾਂ, ਜੇ ਕੋਈ ਤੁਹਾਨੂੰ ਡਾਊਟ ਲੱਗਦਾ ਤਾਂ ਪੁੱਛ ਵੀ ਸਕਦੇ ਹੋ। ਤਾਂ ਵਧੀਆ ਲੋਕ ਨੇ ਇੱਥੇ ਸਾਰੇ, ਵਧੀਆ ਨੇ, ਤੁਹਾਨੂੰ ਦੱਸ ਦੇਣਗੇ ਰਸਤਾ। ਤੇ ਆਪਾਂ ਹੁਣ ਕਰਤੀ ਤਿਆਰੀ ਜਾਣ ਦੀ। ਰੇਲਵੇ ਸਟੇਸ਼ਨ ਤੇ ਬੈਗ ਆਪਣਾ ਲੱਦ ਲਿਆ, ਚੈੱਕ ਆਊਟ ਕਰਤਾ ਤੇ ਪੂਰੀ ਡਰੈਸ ਅਪ ਕਰ ਲਈ ਟ੍ਰੇਨ ਵਾਲੀ। ਆਰਾਮ ਨਾਲ ਆਪਾਂ ਸਫ਼ਰ ਕਰਾਂਗੇ। ਆ ਜਾਓ ਹੁਣ ਆਪਾਂ ਚੱਲ ਕੇ ਐਕਟਿਵਾ ਜਮ੍ਹਾਂ ਕਰਾ ਦਈਏ, ਉਹਦੇ ਨਾਲ ਬਾਈ ਨਾਲ ਕਰਕੇ ਹਿਸਾਬ ਕਿਤਾਬ ਨਿਕਲਦੇ ਆ। ਹੁਣ ਆਪਾਂ ਬੀਕਾਨੇਰ ਸਟੇਸ਼ਨ ਤੇ ਖੜ੍ਹੇ ਹਾਂ ਇਸ ਟਾਈਮ, ਤੇ ਟਾਈਮ ਲਗਭਗ 9:22 ਮਿੰਟ ਹੋ ਗਏ। ਤੇ ਜਦੋਂ ਆਪਾਂ ਜੋਧਪੁਰ ਤੋਂ ਟ੍ਰੇਨ ਚੜ੍ਹਦੇ ਸੀ, 3:15 ਮਿੰਟ ਦੀ ਆਪਣੀ ਟ੍ਰੇਨ ਸੀ, ਤੇ ਉਹਦੀ ਨਾਲ ਦੀ ਨਾਲ ਮੀਂਹ ਆ ਗਿਆ ਤੇ ਮੀਂਹ ਕਾਫੀ ਪਿਆ, ਮੌਸਮ ਵੀ ਥੋੜ੍ਹਾ ਜਿਹਾ ਠੰਡਾ ਹੋ ਗਿਆ ਉਹਦੇ ਕਰਕੇ। ਤੇ ਹੁਣ ਬੀਕਾਨੇਰ ਆਪਾਂ ਪਹੁੰਚ ਗਏ ਤੇ ਹੁਣ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੌਗ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।